ਫੋਟੋ ਕਰ
ਫੋਟੋ ਕਰਨੀ।
ਹਾਂ।
ਸਿੱਧਾ ਕਰੋ।
ਦਾਅਵਾਦਾਰੀ ਪਾ ਰਹੇ ਨੇ ਜਿਸ ਜ਼ਮੀਨ ਤੇ, ਜਿਹੜੀ ਅਸੀਂ ਅਨਿਲ ਜੋਸ਼ੀ ਹੁਣਾਂ ਤੋਂ ਖਰੀਦੀ ਹੋਈ ਹੈ। ਸਾਡੇ ਤੋਂ ਉਹ ਵੀ ਚੀਜ਼ ਦਾ ਇੱਕ ਰਿਕਾਰਡ ਹੈਗਾ, ਨਾਲ ਰਜਿਸਟਰੀ ਵਿੱਚ ਬਾਵਜੂਦ ਲਿਖਿਆ ਹੋਇਆ ਕਿ ਉੱਥੇ ਇੱਕ ਕਨੈਕਸ਼ਨ ਹੈਗਾ ਹੈ, ਜਿਹੜਾ ਉਹਨਾਂ ਦੀ ਮਦਰ ਸ਼੍ਰੀਮਤੀ ਪੁਸ਼ਪਾ ਰਾਣੀ ਦੇ ਨਾਮ ਤੇ ਬੋਲਦਾ ਪਿਆ ਹੈ, ਤੇ ਉਹ ਕਨੈਕਸ਼ਨ ਦਾ ਅਸੀਂ ਰਿਕਾਰਡ ਵੀ ਕਢਾ ਕੇ ਅਸੀਂ ਉਹ ਵੀ ਪੇਸ਼ ਕਰਾਂਗੇ ਨਾਲ, ਕਿ ਉਹਨਾਂ ਦਾ 20-22 ਸਾਲ ਤੋਂ ਪੁਰਾਣਾ ਕਨੈਕਸ਼ਨ ਚੱਲਦਾ ਪਿਆ ਹੈ ਉੱਥੇ ਮੌਕੇ ਤੇ, ਨਾਲ ਉਹਨਾਂ ਦਾ ਬਾਵਜੂਦ ਮੌਜੂਦਾ ਬੋਰ ਵੀ ਉਹ ਪੈਲੀ ਦੇ ਵਿੱਚ ਹੈਗਾ। ਇਹ ਜਿਹੜੀ ਹੁਣ ਅਸੀਂ ਕਰਵਾਈ ਆ ਐਕਸ ਮਿਨਿਸਟਰ ਸਾਹਿਬ ਤੋਂ, ਠੀਕ ਹੈ ਜੀ। ਆਹ ਸਾਡਾ ਸਟੇ ਹੈਗਾ ਹੈ ਜਿਹੜਾ ਸਾਨੂੰ ਕੋਰਟ ਵੱਲੋਂ ਮਿਲਿਆ ਹੋਇਆ ਹੈ ਇੱਥੋਂ ਸੈਸ਼ਨ ਜੱਜ ਵੱਲੋਂ, ਠੀਕ ਹੈ ਜੀ। ਆਹ ਸਾਡੀ ਜਮਾਬੰਦੀ ਹੈਗੀ ਆ ਜਿਹਦੇ ਵਿੱਚ ਸਾਡਾ ਪੂਰਾ ਰਕਬਾ ਮੇਰੇ ਨਾਂ ਤੇ ਬੋਲਦਾ ਪਿਆ ਹੋਇਆ ਹੈ, ਹੈ ਨਾ। ਕੀ ਕਹਿੰਦੇ ਨੇ, ਇੰਤਕਾਲ ਵੀ ਮੇਰੇ ਨਾਂ ਤੇ ਹੈਗਾ ਹੈ ਤੇ ਜਿਹੜੀਆਂ ਗਰਦੌਰੀਆਂ ਹੈਗੀਆਂ ਉਹ ਮੇਰੇ ਮਾਂ ਪਿਓ ਦੇ ਨਾਂ ਤੇ ਬੋਲਦੀਆਂ ਪਈਆਂ।
ਹਾਂਜੀ ਭੈਣ ਜੀ, ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਗੁਰਸ਼ਰਨਜੀਤ ਕੌਰ ਸਰਾਂ।
ਤੇ ਭੈਣ ਜੀ, ਜਿਹੜਾ ਅੱਜ ਪੈਲੀ ਦਾ ਮਸਲਾ, ਕੀ ਮਸਲਾ ਸਾਰਾ ਅੱਜ ਮੇਰਾ?
ਜੀ ਭਾਜੀ, ਮੈਂ ਮੌਕੇ ਦੀ ਸਰਪੰਚ ਹਾਂ ਠੱਠੀ ਦੀ, ਠੀਕ ਹੈ। ਮੈਂ ਕੱਲੀ ਕੱਲੀ ਬੇਟੀ ਹਾਂ ਆਪਣੇ ਮਾਪਿਆਂ ਦੀ, ਸਰਦਾਰਨੀ ਬਲਬੀਰ ਕੌਰ ਤੇ ਸਰਦਾਰ ਬਚਨ ਸਿੰਘ। ਅਸੀਂ ਬਾਹਰੋਂ ਆਏ ਹੋਏ ਹਾਂ। ਪਿੱਛੇ ਜੇ 2023 ਦੇ ਵਿੱਚ ਮੇਰੀ ਮਾਤਾ ਜੀ ਗੁਜ਼ਰ ਗਏ, ਪਹਿਲਾਂ ਉਹੀ ਪੈਲੀ ਸਾਂਭਦੇ ਹੁੰਦੇ ਸੀ। ਉਸ ਤੋਂ ਬਾਅਦ ਹੈ ਨਾ, ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਉੱਥੋਂ ਵਾਪਸ ਆਏ ਆਸਟ੍ਰੇਲੀਆ ਤੋਂ, ਆਪਣਾ ਘਰ ਬੂਹਾ ਸਾਂਭਦੇ ਪਏ ਹਾਂ। ਅਸੀਂ ਹੁਣ ਰੀਸੈਂਟਲੀ ਅਸੀਂ ex minister MLA Anil Joshi, Vijay Joshi ਤੇ ਰਕੇਸ਼ ਜੋਸ਼ੀ ਹੁਣਾਂ ਤੋਂ ਅਸੀਂ 4 ਕਨਾਲਾਂ ਪੈਲੀ ਲਈ ਹੈ, ਜਿਹਦੇ ਵਿੱਚ ਮੌਕੇ ਤੇ ਹੁਣ ਜਿਹੜਾ ਚੇਅਰਮੈਨ ਹੈਗਾ ਡਾਕਟਰ ਕੁਲਦੀਪ ਸਿੰਘ ਰੰਧਾਵਾ, ਉਹ ਕਹਿ ਰਿਹਾ ਹੈ ਕਿ ਹਾਂ, ਉਹਦੇ ਵਿੱਚੋਂ ਮੇਰਾ ਇੱਕ ਕਨਾਲ ਬਣਦਾ ਹੈ। ਇਹ ਮਸਲਾ ਉਹ ਆਪ ਪਾ ਰਹੇ ਨੇ, ਆਮ ਆਦਮੀ ਪਾਰਟੀ ਵਾਲੇ।
ਜੀ।
ਜੀ।
ਇਹਦੇ ਡਾਕੂਮੈਂਟ ਹੈ ਤੁਹਾਡੇ ਕੋਲ ਜਿਹਦੀ ਦਾਅਵੇਦਾਰੀ ਡਾਕਟਰ ਕੁਲਦੀਪ ਸਿੰਘ ਕਹਿ ਰਹੇ ਕਿ ਮੇਰੇ ਤੋਂ ਮੇਰਾ ਇੱਕ ਕਨਾਲ?
ਜੀ ਭਾਜੀ, ਮੇਰੇ ਤੋਂ ਪੂਰੇ ਡਾਕੂਮੈਂਟ ਹੈਗੇ ਨੇ। ਅਸੀਂ ਇਹ ਰਜਿਸਟਰੀ ਕਰਵਾਈ ਹੈ ਅਨਿਲ ਜੋਸ਼ੀ ਤੋਂ, ਸਟੇ ਵੀ ਲਿਆ ਹੋਇਆ ਹੈ ਕੋਰਟ ਤੋਂ, ਬਾਵਜੂਦ ਅਸੀਂ ਉਹਨਾਂ ਤੋਂ ਐਫੀਡੇਵਿਟ ਵੀ ਕਰਵਾਇਆ ਹੋਇਆ। ਬਾਕੀ ਜਿਹੜੀਆਂ ਇਹ ਸਟੇ ਦੀਆਂ ਜਾਂ ਇਹ ਗੱਲਾਂ ਦੀਆਂ ਹੈ ਨਾ ਦਾਅਵੇਦਾਰੀਆਂ ਪਾ ਰਹੇ ਨੇ ਚੇਅਰਮੈਨ ਸਾਹਿਬ ਆ ਕੇ ਆਮ ਆਦਮੀ ਪਾਰਟੀ ਦੇ ਨਾਲ, ਭਾਜੀ ਸਾਡੇ ਤੋਂ ਪੁਰਾਣੀਆਂ ਰਜਿਸਟਰੀਆਂ 88 ਸਾਲ ਤੋਂ ਲੈ ਕੇ ਹੁਣ ਤੱਕ ਸਾਡੇ ਤੋਂ 11 ਰਜਿਸਟਰੀਆਂ ਹੈਗੀਆਂ, ਹੁਣ ਸਾਡੀ ਬਾਹਰ ਨਹੀਂ ਹੈ।
ਸਭ ਕੁਝ ਹੈਗਾ, ਜਮਾਬੰਦੀ, ਇੰਤਕਾਲ, ਗਰਦੌਰੀਆਂ, ਹਰ ਚੀਜ਼ ਸਾਡੇ ਨਾਂ ਤੇ ਬੋਲਦੀ ਪਈ।
ਡਾਕਟਰ ਕੁਲਦੀਪ ਸਿੰਘ ਜੀ ਫਿਰ ਕਿਉਂ ਦਾਅਵੇਦਾਰੀ ਜਤਾ ਰਹੇ ਤੁਹਾਡੀ ਜ਼ਮੀਨ ਤੇ, ਕਿਸ ਆਧਾਰ ਤੇ?
ਇਹ ਚੇਅਰਮੈਨੀ ਦੇ ਤੌਰ ਤੇ ਕਿ ਹਾਂ, ਨਾਲੇ ਆਮ ਆਦਮੀ ਪਾਰਟੀ ਦਾ ਉਹਨਾਂ ਨੂੰ ਫੁੱਲ ਸਪੋਰਟ ਹੈਗੀ ਐਮਐਲਏ ਸਾਹਿਬ ਦੀ, ਡਾਕਟਰ ਸੋਹਲ ਦੀ। ਉਹਨਾਂ ਦੇ ਜਿਹੜੇ ਪੀਏ ਸਾਹਿਬ ਹੈਗੇ ਨੇ ਕੋਮਲਪ੍ਰੀਤ ਸਿੰਘ, ਉਹਨਾਂ ਦੀ ਹੱਲਾਸ਼ੇਰੀ ਦੇ ਵਿੱਚ ਉਹ ਕਹਿ ਰਹੇ ਨੇ ਕਿ ਹਾਂ, ਸਾਨੂੰ ਇੱਕ ਫਰੰਟ ਤੋਂ ਪੈਲੀ ਚਾਹੀਦੀ।
ਕੀ ਲੱਗਦਾ ਸਿਆਸੀ?
ਪੂਰਾ ਸਿਆਸੀ ਭਾਜੀ, ਸਿਆਸੀ ਤੋਂ ਬਗੈਰ ਹੈ ਹੀ ਨਹੀਂ ਕੁਝ। ਪੇਪਰ ਸਾਡੇ ਨਾਂ ਤੇ ਨੇ, ਹਾਂ, ਕਬਜ਼ਾ ਸਾਡਾ ਹੈਗਾ ਏ, ਸਟੇ ਸਾਨੂੰ ਜੱਜ ਸਾਹਿਬ ਨੇ ਦਿੱਤਾ ਹੋਇਆ ਏ।
ਤੁਸੀਂ ਮੌਜੂਦਾ ਸਰਪੰਚ ਹੋ, ਤੁਸੀਂ ਕਿਹੜੀ ਪਾਰਟੀ ਤੋਂ ਬਣੇ ਜੀ?
ਜੀ ਭਾਜੀ, ਬਣੇ ਤੇ ਅਸੀਂ ਆਮ ਆਦਮੀ ਪਾਰਟੀ ਤੋਂ ਸੀ, ਪਰ ਹਾਂ, ਸਾਡੇ ਨਾਲ ਉਹ ਇਹ ਧੱਕਾ ਕਰਦੇ ਪਏ ਨੇ ਕਿ ਇੱਕ ਮੈਂ ਇਕੱਲੀ ਔਰਤ ਕਰਕੇ ਤੇ ਚੇਅਰਮੈਨ ਸਾਹਿਬ ਦਾ ਜ਼ਿਆਦਾ ਉਹਨਾਂ ਨੂੰ ਉਹ ਲੱਗਦਾ ਪਿਆ ਹੋਊਗਾ ਭਾਰਾ ਪੰਨਾ, ਉਧਰ ਜ਼ਿਆਦਾ ਉਹ ਗੱਲ ਕਰਦੇ ਨੇ ਸਾਡੀ ਤੇ ਗੱਲ।
ਕੀ ਲੱਗਦਾ ਉਹਨਾਂ ਨੂੰ ਕਿ ਇਕੱਲੀ ਇੱਕ ਲੇਡੀਜ਼ ਦਾ ਤਾਂ ਕਰਕੇ ਧੱਕਾ ਹੋ ਰਿਹਾ?
ਹਾਂਜੀ।
ਕੀ ਮੰਗ ਹੈ ਤੁਹਾਡੀ?
ਮੇਰੀ ਇਹ ਹੋਈ ਮੰਗ ਹੈ ਕਿ ਸਾਡੇ ਨਾਲ ਜੋ ਵੀ ਬੇਇਨਸਾਫ ਜੋ ਵੀ ਇਹ ਕਰਦੇ ਪਏ ਨੇ, ਹਨਾ, ਸਾਡੀ ਪੂਰੀ ਤਰ੍ਹਾਂ ਗੱਲ ਸੁਣੀ ਜਾਵੇ। ਧੱਕਾਸ਼ਾਹੀ ਜੋ ਵੀ ਇਹ ਕਰਦੇ ਪਏ ਨੇ, ਹਨਾ, ਸਾਡੇ ਨਾਲ, ਹਾਂ, ਜੋ ਵੀ ਸਰਕਾਰ ਹੈਗੀ ਸੀਐਮ ਭਗਵੰਤ ਮਾਨ, ਇਸ ਚੀਜ਼ ਦੇ ਵਿੱਚ ਜ਼ਰੂਰ ਕਰਨ।
ਤੇ ਸਾਹਮਣੇ ਆ ਰਿਹਾ ਤੁਸੀਂ ਇਸ ਜ਼ਮੀਨ ਦੇ ਉੱਪਰ ਕੋਈ ਲੋਨ ਵੀ ਲਿਆ ਹੈ ਗਵਰਨਮੈਂਟ?
ਹਾਂਜੀ ਭਾਜੀ, ਮੈਂ ਇੰਡਸਲੈਂਡ ਬੈਂਕ ਤੋਂ 6 ਮਹੀਨੇ ਹੋ ਗਏ ਨੇ 24,90,000 ਰੁਪਏ ਦਾ ਲੋਨ ਲਿਆ ਹੋਇਆ ਹੈ।
ਜਿਹੜੀ ਜ਼ਮੀਨ ਤੇ ਡਾਕਟਰ ਕੁਲਦੀਪ ਸਿੰਘ ਜੀ ਕਹਿ ਰਹੇ ਕਿ ਮੇਰੀ ਆ, ਉਸੇ ਤੇ ਮਿਲਿਆ ਤੁਹਾਨੂੰ ਲੋਨ?
ਜਿਹਦੀ ਜ਼ਮੀਨ ਡਾਕਟਰ, ਹਾਂਜੀ, ਉਸੇ ਤੇ ਮਿਲਿਆ, ਉਸੇ ਤੇ ਮਿਲਿਆ। ਤੇ ਉਹ ਵੀ ਜੇ ਭਾਜੀ ਜੀ ਮੇਰੀ ਜ਼ਮੀਨ ਹੈਗੀ ਆ, ਸਾਡੇ ਨਾਂ ਤੇ ਸਾਰਾ ਕੁਝ ਬੋਲਦਾ, ਫੇਰ ਹੀ ਬੈਂਕ ਵਾਲੇ ਦੇਣਗੇ ਨਾ ਲੋਨ। ਤੁਸੀਂ ਆਪ ਸਿਆਣੇ।
ਤੁਸੀਂ ਕਿੰਨਾ ਖਰੀਦੀ ਹੈ ਜ਼ਮੀਨ?
ਹਾਂਜੀ, ਮੈਂ ਇਹ ਖਰੀਦੀ ਐਕਸ ਮਿਨਿਸਟਰ ਅਨਿਲ ਜੋਸ਼ੀ ਹੁਣਾਂ ਤੋਂ। ਉਹਨਾਂ ਦਾ ਭਰਾ, ਤਿੰਨ ਭਰਾ ਨੇ, ਅਨਿਲ ਜੋਸ਼ੀ, ਵਿਜੇ ਜੋਸ਼ੀ, ਰਕੇਸ਼ ਜੋਸ਼ੀ ਨੇ। ਤਿੰਨਾਂ ਨੇ ਆ ਕੇ ਫੋਟੋ ਖਿਚਾਈ, ਹਾਂ, ਸਭ ਕੁਝ ਕੀਤਾ ਮੌਕੇ ਤੇ।
ਤੁਹਾਡੇ ਕੋਲ ਮੌਜੂਦਾ ਕੋਈ ਮੌਕੇ ਤੇ ਗਵਾਹ?
ਮੌਕੇ ਤੇ ਗਵਾਹ ਸਾਡਾ ਡੀਲਰ ਸੀ ਵਿੱਚ, ਹੈ ਨਾ, ਤੇ ਨਾਲ ਉੱਥੇ ਲੰਬੜਦਾਰ ਸੀ। ਇਹ ਹੈਗੇ ਨੇ ਭਰਾ ਸਾਡੇ, ਇਹਨਾਂ ਦੀ ਪੈਲੀ, ਇਹਨੇ ਨੌ ਭੈਣ ਭਰਾ ਸੀ, ਵਿੱਚੋਂ ਜਿਹਦੀ ਥੋੜੀ ਅਸੀਂ ਖਰੀਦੀ ਆ ਤੇ ਇਹਨਾਂ ਦੀ ਜੱਦੀ ਜਾਇਦਾਦ ਹੈਗੀ, ਇਹਨਾਂ ਦੇ ਦੋ ਜਾਣਿਆਂ ਨੇ ਉਹਨੂੰ ਅਨਿਲ ਜੋਸ਼ੀ ਨੂੰ ਵਿੱਚ, ਜਿਹਦੇ ਵਿੱਚੋਂ ਹੁਣ ਅਸੀਂ ਖਰੀਦੀ ਹੈ।
ਤੇ ਜਿਹੜੇ ਅੱਜ ਸਰਕਾਰੀ ਕਰਮਚਾਰੀ ਤੁਹਾਡੇ ਕੋਲ ਮਿਣਤੀ ਕਰਨ ਵਾਸਤੇ ਆ ਰਹੇ ਆ, ਤੇ ਤੁਸੀਂ ਫਿਰ ਉੱਥੇ ਮਿਣਤੀ ਕਰਵਾਉਣ ਦੋਗੇ ਆਪਣੀ ਜ਼ਮੀਨ ਦੀ?
ਹਾਂਜੀ। ਨਹੀਂ ਭਾਜੀ, ਕਿਉਂ ਕਰਾਉਣ ਦੇਵਾਂਗੇ? ਤੁਸੀਂ ਮੈਨੂੰ ਇਹ ਦੱਸੋ, ਕਿਤਨਾ ਧੱਕਾਸ਼ਾਹੀ ਹੋ ਸਕਦਾ? ਇਹ ਥੋੜਾ ਕਿ ਇੱਕ ਔਰਤ ਹੋਊਗੀ ਤੇ ਜਿਹੜਾ ਮਰਜ਼ੀ ਆ ਕੇ ਧੱਕਾਸ਼ਾਹੀ ਕਰ ਦੂ। ਤੁਸੀਂ ਆਪ ਸਿਆਣੇ ਹੋ, ਇਸ ਤਰ੍ਹਾਂ ਕਿਤਨਾ ਹੋ ਸਕਦਾ ਹੈ? ਅੱਜ ਇਹ ਕਰਦੇ ਪਏ, ਤੁਹਾਨੂੰ ਹੋਰ ਕੋਈ ਉੱਠ ਕੇ ਆ ਜਾਊਗਾ।
ਜਦੋਂ ਤੁਹਾਡੇ ਕੋਲ ਕੋਰਟ ਦੇ ਸਟੇ ਹੈਗਾ, ਫਿਰ ਤੁਸੀਂ ਪ੍ਰਸ਼ਾਸਨ ਨੂੰ ਦਿਖਾਇਆ ਇਹ ਜ਼ਮੀਨ ਬਾਰੇ?
ਹਾਂਜੀ, ਦਿਖਾਇਆ ਹੋਇਆ, ਮੌਕੇ ਤੇ ਵੀ ਦਿਖਾਵਾਂਗੇ। ਕੋਰਟ ਦੀ ਆਰਾਧਨਾ ਕਿਤਨਾ ਕਰ ਸਕਦੇ? ਜੇ ਕਰਨਗੇ ਤੇ ਮੈਂ ਕੰਟੈਂਪਟ ਪਾਉਂਗੀ ਉਸੇ ਵੇਲੇ। ਠੀਕ ਭਾਜੀ, ਆਹ ਸਾਡੀ ਰਜਿਸਟਰੀ ਹੈ ਜਿਹੜੀ ਹੁਣ ਅਸੀਂ ਕਰਵਾਈ ਹੈ ਐਕਸ ਮਿਨਿਸਟਰ ਸਾਹਿਬ ਤੋਂ, ਠੀਕ ਹੈ ਜੀ।
ਆ ਸਾਡਾ ਸਟੇ ਹੈਗਾ ਹੈ ਜਿਹੜਾ ਸਾਨੂੰ ਕੋਰਟ ਵੱਲੋਂ ਮਿਲਿਆ ਹੋਇਆ ਹੈ ਇੱਥੋਂ ਸੈਸ਼ਨ ਜੱਜ ਵੱਲੋਂ, ਠੀਕ ਹੈ ਜੀ। ਆ ਸਾਡੀ ਜਮਾਬੰਦੀ ਹੈਗੀ ਹੈ ਜਿਹਦੇ ਵਿੱਚ ਸਾਡਾ ਪੂਰਾ ਰਕਬਾ ਮੇਰੇ ਨਾਂ ਤੇ ਬੋਲਦਾ ਪਿਆ ਹੋਇਆ ਹੈ, ਹੈਨਾ? ਕੀ ਕਹਿੰਦੇ ਨੇ, ਇੰਤਕਾਲ ਵੀ ਮੇਰੇ ਨਾਂ ਤੇ ਹੈਗਾ ਹੈ ਤੇ ਜਿਹੜੀਆਂ ਗਰਦੌਰੀਆਂ ਹੈਗੀਆਂ ਉਹ ਮੇਰੇ ਮਾਪਿਓ ਦੇ ਨਾਂ ਤੇ ਬੋਲਦੀਆਂ ਪਈਆਂ ਮੌਕੇ ਤੇ। ਹੁਣ ਚੇਅਰਮੈਨ ਸਾਹਿਬ ਦਾਅਵਾਦਾਰੀ ਪਾ ਰਹੇ ਨੇ ਜਿਸ ਜ਼ਮੀਨ ਤੇ, ਜਿਹੜੀ ਅਸੀਂ ਅਨਿਲ ਜੋਸ਼ੀ ਹੋਣਾ ਤੋਂ ਖਰੀਦੀ ਹੋਈ ਹੈ। ਸਾਡੇ ਤੋਂ ਉਹ ਵੀ ਚੀਜ਼ ਦਾ ਇੱਕ ਰਿਕਾਰਡ ਹੈਗਾ, ਨਾਲ ਰਜਿਸਟਰੀ ਵਿੱਚ ਬਾਵਜੂਦ ਲਿਖਿਆ ਹੋਇਆ ਕਿ ਉੱਥੇ ਇੱਕ ਕਨੈਕਸ਼ਨ ਹੈਗਾ ਹੈ ਜਿਹੜਾ ਉਹਨਾਂ ਦੀ ਮਦਰ ਸ਼੍ਰੀਮਤੀ ਪੁਸ਼ਪਾ ਰਾਣੀ ਦੇ ਨਾਮ ਤੇ ਬੋਲਦਾ ਪਿਆ ਹੈ, ਤੇ ਉਹ ਕਨੈਕਸ਼ਨ ਦਾ ਅਸੀਂ ਰਿਕਾਰਡ ਵੀ ਕਢਾ ਕੇ ਅਸੀਂ ਉਹ ਵੀ ਪੇਸ਼ ਕਰਾਂਗੇ ਨਾਲ ਕਿ ਉਹਨਾਂ ਨੇ 20-22 ਸਾਲ ਤੋਂ ਪੁਰਾਣਾ ਕਨੈਕਸ਼ਨ ਚੱਲਦਾ ਪਿਆ ਹੈ ਉੱਥੇ ਮੌਕੇ ਤੇ, ਨਾਲ ਉਹਨਾਂ ਦੇ ਬਾਵਜੂਦ ਮੌਜੂਦਾ ਬੋਰ ਵੀ ਉਹ ਪੈਲੀ ਦੇ ਵਿੱਚ ਹੈਗਾ।
ਕੀ ਨਾਂ ਜੀ?
ਮੇਰਾ ਨਾਮ ਪ੍ਰਵੀਰ ਸਿੰਘ, ਮੈਂਬਰ ਸਾਬਕਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਠੱਠੀ ਦਾ।
ਜਿਹੜੀ ਜ਼ਮੀਨ ਦਾ ਝਗੜਾ ਹੈ ਤੇ ਉਹ ਪਰਿਵਾਰ ਕਹਿ ਰਿਹਾ ਕਿ ਅਸੀਂ ਤੁਹਾਡੇ ਤੋਂ ਲਈ ਸੀ।
ਹਾਂਜੀ।
ਕਦੋਂ ਤੱਕ, ਕਿੰਨਾ ਚਿਰ ਪਹਿਲਾਂ ਤੁਸੀਂ ਇਹਨਾਂ ਨੂੰ ਸੇਲ ਕੀਤੀ ਹੈ ਜ਼ਮੀਨ?
ਇਹਨਾਂ ਨੂੰ 30 37 ਸਾਲ ਹੋ ਗਏ ਆ ਜੀ, 37 ਸਾਲ ਹੋ ਗਏ।
ਤੇ ਅੱਜ ਜਿਹੜੀ ਦਾਅਵੇਦਾਰੀ ਡਾਕਟਰ ਕੁਲਦੀਪ ਸਿੰਘ ਵੱਲੋਂ ਜਤਾਈ ਜਾ ਰਹੀ ਹੈ ਉਸ ਜ਼ਮੀਨ ਤੇ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਉਹ ਗਲਤ ਦਾਅਵੇਦਾਰੀ ਪਾਉਂਦੇ ਆ ਜੀ, ਨਜਾਇਜ਼ ਫਾਇਦਾ ਲੈਣ ਦੇ ਆਪਣੇ ਚੇਅਰਮੈਨੀ ਦਾ। ਇਹ ਵੇਖ ਲਓ, ਉਦੋਂ ਦੀਆਂ 1988 ਦੀਆਂ ਰਜਿਸਟਰੀਆਂ ਹੋਈਆਂ। ਸਾਡਾ ਉੱਥੇ ਨਾ ਜੱਦੀ ਘਰ ਸੀਗਾ ਤੇ ਵਿੱਚ ਬੋਰ ਵੀ ਸੀਗਾ ਤੇ ਸਾਡੀ ਦਾਦੀ ਦੇ ਨਾਂ ਤੇ ਕਨੈਕਸ਼ਨ ਵੀ ਹੈ ਜੀਤੋ ਦੇ ਨਾਲ, ਸਰਜੀਤ ਕੌਰ ਦੇ ਨਾਂ ਤੇ। ਤੇ ਅਸੀਂ ਇਹਨਾਂ ਨੂੰ ਦਿੱਤੀ ਆ ਤੇ ਇਹਨਾਂ ਨੇ ਉੱਥੇ ਸਾਡਾ ਜੋ ਘਰ ਕੂੜਾ ਇਹਨਾਂ ਨੂੰ ਦਿੱਤਾ ਸਾਰਾ ਕੁਝ।
ਮੈਂ ਵੈਸੇ ਤੁਹਾਨੂੰ ਕਹਿ ਰਹੀ ਹਾਂ, ਮੈਂ ਤੁਹਾਡੀ ਗੱਲ ਨਾਲ ਸਰ, ਉਹ ਤੇ ਵੀ ਸਾਡਾ ਕੋਈ ਹੱਕ ਨਹੀਂ ਹੈਗਾ ਕਿ ਸਾਡਾ ਰੌਲਾ ਲੱਗਿਆ ਇਹ ਸਾਨੂੰ ਮਿਲਿਆ ਹੋਇਆ ਹੈ। ਇਹਨਾਂ ਦੇ ਨੰਬਰ ਤੇ ਉਹੀ ਅਲੱਗ, ਮੇਰੀ ਤਾਂ ਸ਼ੁਰੂ ਤੋਂ ਇਹੋ ਹੀ ਹੈਗੀ ਹੈ ਇਹਨਾਂ ਦੇ ਅੱਗੇ ਰਿਕੁਐਸਟ ਕਿ ਭਾਜੀ ਤੁਹਾਡੇ ਨੰਬਰ ਅਲੱਗ ਆ, ਮੇਰੇ ਨੰਬਰ ਅਲੱਗ ਆ, ਤੁਹਾਡੇ ਏ ਨੇ, ਮੇਰੇ ਬੀ ਨੇ। ਮੈਂ ਤੋਂ ਕੱਲ ਨੂੰ ਮੈਨੂੰ ਕਾਹਤੋਂ ਬਾਰ-ਬਾਰ ਤੁਸੀਂ ਹਰ ਚੀਜ਼ ਵਿੱਚ ਲੈ ਕੇ ਆਉਂਦੇ ਜਿਨ੍ਹਾਂ ਦੇ।
ਹਾਂ, ਤੇ ਸਾਡੀ ਸੋਨੇ ਨੰਬਰ ਵੀ ਵੱਖਰੀ ਹੈ। ਇਹਨਾਂ ਦੇ ਨੰਬਰ ਕੀ ਰਹਿ ਗਿਆ? ਕੰਧ ਤੱਕ ਹੈਗੇ ਨੇ, ਆਹ ਸਾਰਾ ਨੰਬਰ ਹੈਗਾ। ਮੈਂ ਭਾਜੀ ਐਕਸ ਮਿਨਿਸਟਰ ਜੋਸ਼ੀ ਸਾਹਿਬ ਤੋਂ ਖੁਦ ਪੈਲੀ ਲਈ ਹੈ, ਆਹ ਰਜਿਸਟਰੀ ਹੈ।
ਨਹੀਂ, ਆਪਾਂ ਇਹਨਾਂ ਦੇ ਨੰਬਰ ਤੇ ਪੂਰੇ ਕਰ ਸਕਦੇ ਹਾਂ।
ਭਾਜੀ, ਮੇਰੀ ਪੈਲੀ 'ਚ ਝੋਨਾ ਲੱਗਿਆ। ਵੇਖੋ, ਜੇ ਤੇ ਤੁਸੀਂ ਇਸ ਸਟੇ ਦਾ ਕਰਦੇ ਹੋ, ਮੈਂ ਕੰਟੈਂਪਟ ਦਾ ਪਾਉਂਗੀ। ਮੈਨੂੰ ਜੱਜ ਸਾਹਿਬ ਵੱਲੋਂ ਮਿਲਿਆ, ਮੈਂ ਘਰੇ ਤੇ ਬਣਾਇਆ ਨਹੀਂ ਹੈ। ਤੁਸੀਂ ਆਪ ਸਿਆਣੇ ਹੋ। ਠੀਕ ਹੈ ਜੀ। ਨਹੀਂ, ਮੇਰੀ ਇੱਕ ਮਿੰਟ ਗੱਲ ਸੁਣੋ, ਮੇਰੀ ਇੱਕ ਮਿੰਟ।
ਸ਼ਾਂਤੀ ਆ।
ਮੈਂ ਚੀਜ਼ ਵਿੱਚ ਦੇਖੀ ਆਉਂਦੀ ਜਿਨ੍ਹਾਂ ਦੇ ਨਾਂ ਤੇ ਵੇਖੋ ਭਾਜੀ ਪੈਲੀ ਬੋਲਦੀ ਸੀ, ਉਹਨਾਂ ਦੇ ਨਾਂ ਤੇ ਅਜੇ ਵੀ ਚਾਰ ਕਨਾਲਾਂ ਬੋਲਦੀ ਐ ਐਮਐਲਏ ਜੋਸ਼ੀ ਸਾਹਿਬ ਤੋਂ, ਠੀਕ ਆ। ਉਹ ਅਸੀਂ ਉਹਨਾਂ ਤੋਂ ਲਈ ਆ। ਇੱਕ ਨੰਬਰ ਪੇ ਹੁੰਦੀਆਂ ਨਾ ਸਾਰਾ ਕੁਝ ਤੁਹਾਡੇ ਮਹਿਕਮੇ ਵਿੱਚ ਇੱਕ ਨੰਬਰ ਹੁੰਦਾ ਨਾ ਕੰਮ, ਦੋ ਨੰਬਰ ਤੇ ਹੋ ਹੀ ਨਹੀਂ ਨਾ ਸਕਦਾ। ਲਿਆ ਨਾ, ਕਰਵਾਈ ਆ ਨਾ, ਸਟੇ ਲਿਆ ਨਾ, ਉਹ ਵੀ ਕੋਰਟ ਨੇ ਦਿੱਤਾ ਨਾ ਮੈਨੂੰ ਜੱਜ ਸਾਹਿਬ ਹੈਗਾ ਨਾ ਮੇਰੇ ਨੰਬਰਾਂ ਦਾ, ਸਾਰੇ ਨੰਬਰਾਂ ਦਾ ਮੇਰੇ ਤੋਂ ਸਟੇ ਹੈਗਾ।
ਜਿਹੜੀ ਰਜਿਸਟ੍ਰੇਸ਼ਨ ਹੈ ਉਹ ਇੱਕ ਨੰਬਰ ਸਟੇ ਤੁਹਾਡਾ ਹੈਗਾ, ਤੁਹਾਡੇ ਨੰਬਰਾਂ ਦਾ ਸਟੇ ਹੈਗਾ।
ਮੇਰੇ ਨੰਬਰਾਂ ਦੇ ਵਿੱਚ ਮੈਂ ਇਹ ਤੁਹਾਨੂੰ ਆਖਾਂਗੀ, ਹਾਂ, ਤੁਸੀਂ ਨਾ ਉੱਥੇ ਵਿੱਚ ਕਰ ਸਕਦੇ ਹੋ। ਤੁਸੀਂ ਜੇ ਕੋਈ ਵਿੱਚ ਵੜੂਗਾ, ਉਹ ਕੰਟੈਂਪਟ ਆਫ ਕੋਰਟ ਹੋਊ ਸਰ, ਠੀਕ ਆ।
ਜਦੋਂ ਸਾਡਾ ਥਾਂ ਉੱਥੇ ਵਿੱਚ ਛੱਡ, ਵੇਖੋ, ਜੋਸ਼ੀ ਦਾ ਹੀ 10 ਕਰਮ ਅਗਲੇ ਪਾਸੇ, ਸਾਡਾ ਛੱਡ ਕੇ 10 ਕਰਮ ਉਹਦਾ ਅੱਗੇ ਆ, 14 ਕਰਮ ਪਿੱਛੇ।
ਭਾਜੀ ਵੇਖੋ, ਨਾ ਤੇ 10 ਤੇ ਨਾ 14, 25 ਜਾਂ 26, ਉਹ ਇਹਨਾਂ ਨੇ ਦੱਸਣਾ ਹੈ, ਠੀਕ ਆ।
ਠੀਕ ਨਹੀਂ, ਉਸ ਚਲੋ ਇਹਨਾਂ ਹੀ ਦੱਸਣਾ, ਉਹ ਇਹੋ ਤੇ ਤੁਹਾਨੂੰ ਇਹਨੇ ਵੀ ਉਹ ਵੇਖ ਲੈਣ।
ਠੀਕ ਆ, ਮੈਂ ਤੁਹਾਨੂੰ ਸਹੀ ਗੱਲ, ਮੈਂ ਤੇ ਰਜਿਸਟਰੀ ਕਰਵਾਈ ਆ ਨਾ।
ਬੇਟੀ, ਉਹ ਵੇਖ ਲੈਣ ਵੀ ਜੇ ਤੇਰੇ ਚ ਆਉਂਦਾ ਹੋਊਗਾ ਤੇ ਤੇਰਾ ਵੀ ਪੂਰਾ ਆਉਂਦਾ ਵੀ ਸਾਨੂੰ।
ਮੇਰਾ ਤੇ ਭਾਜੀ ਸਟੇ ਲਿਆ ਹੈ, ਠੀਕ ਆ, ਮੇਰਾ ਸਟੇ।
ਤੇ ਤੁਹਾਂ ਆਪਣੇ ਨੰਬਰਾਂ ਦਾ ਲਿਆ ਨਾ ਪੁੱਤਰ।
ਤੇ ਫਿਰ ਮੇਰੇ ਨੰਬਰਾਂ 'ਚ ਤੁਸੀਂ ਕਿਸ ਤਰ੍ਹਾਂ ਵੜ ਸਕਦੇ ਹੋ?
ਨਹੀਂ ਨਾ, ਵੇਖੋ, ਜਦੋਂ ਜੇ ਪੁੱਤ ਸਾਡੇ ਨੰਬਰ ਸਾਡੇ ਨਹੀਂ, ਸੂਏ ਤਾਂ ਸ਼ੁਰੂ ਕਰ ਲਓ ਵੀ ਜਿੱਥੋਂ ਸੂਏ ਤੋਂ ਸ਼ੁਰੂ ਕਰ।
ਫਿਰ ਆਪਣੇ ਨੰਬਰ ਕਰੋ ਸੂਏ ਤੋਂ ਸ਼ੁਰੂ ਤੇ ਆ ਕੰਧ ਤੱਕ ਆਓ ਤੁਸੀਂ ਮੇਰੇ ਨੰਬਰ ਵਿੱਚ। ਭਾਜੀ, ਮੈਂ ਇੱਕ ਗੱਲ ਆਖਾਂ, ਮੈਂ ਫਰਜ਼ ਅਦਾ ਕਰਦੇ, ਠੀਕ ਆ।
ਨਹੀਂ, ਦੱਸੋ ਮੈਂ ਕੀ ਫਰਜ਼ ਅਦਾ ਨਹੀਂ ਕੀਤਾ? ਕੀ ਕੀਤਾ ਦੱਸੋ?
ਪਹਿਲਦਾਰ ਤੂੰ ਹੀ ਕੀਤੀ, ਕੇਸ ਤੂੰ ਹੀ ਮੇਰੇ ਤੇ ਪਾਏ, ਤੂੰ ਹੀ ਮੇਰੇ।
ਨਹੀਂ, ਕੀ ਕੀਤਾ ਦੱਸੋ? ਨਹੀਂ, ਕੇਸ ਵੇਖੋ, ਸਾਡਾ ਥਾਂ ਸੀ ਆ, ਜਦੋਂ ਸਾਡਾ ਥਾਂ ਉੱਥੇ ਵਿੱਚ ਛੱਡ ਕੇ, ਵੇਖੋ, ਜੋਸ਼ੀ ਦਾ ਹੀ 10 ਕਰਮ ਅਗਲੇ ਪਾਸੇ, ਸਾਡਾ ਛੱਡ ਕੇ 10 ਕਰਮ ਉਹਦਾ ਅੱਗੇ ਆ, 14 ਕਰਮ ਪਿੱਛੇ।
ਭਾਜੀ ਵੇਖੋ, ਨਾ ਤੇ 10 ਤੇ ਨਾ 14, 25 ਜਾਂ 26, ਉਹ ਇਹਨਾਂ ਨੇ ਦੱਸਣਾ ਹੈ, ਠੀਕ ਆ।
ਠੀਕ ਨਹੀਂ, ਉਸ ਚਲੋ ਇਹਨਾਂ ਹੀ ਦੱਸਣਾ, ਉਹ ਇਹੋ ਤੇ ਤੁਹਾਨੂੰ ਇਹਨੇ ਵੀ ਉਹ ਵੇਖ ਲੈਣ।
ਠੀਕ ਆ, ਮੈਂ ਤੁਹਾਨੂੰ ਸਹੀ ਗੱਲ, ਮੈਂ ਤੇ ਰਜਿਸਟਰੀ ਕਰਵਾਈ ਆ ਨਾ।
ਬੇਟੇ, ਉਹ ਵੇਖ ਲੈਣ ਵੀ ਜੇ ਤੇਰੇ ਚ ਆਉਂਦਾ ਹੋਊਗਾ ਤੇ ਤੇਰਾ ਵੀ ਪੂਰਾ ਆਉਂਦਾ ਵੀ ਸਾਨੂੰ।
ਮੇਰਾ ਤੇ ਭਾਜੀ ਸਟੇ ਲਿਆ ਹੈ, ਠੀਕ ਆ, ਮੇਰਾ ਸਟੇ।
ਤੇ ਤੁਹਾਂ ਆਪਣੇ ਨੰਬਰਾਂ ਦਾ ਲਿਆ ਨਾ ਪੁੱਤਰ।
ਤੇ ਫਿਰ ਮੇਰੇ ਨੰਬਰਾਂ 'ਚ ਤੁਸੀਂ ਕਿਸ ਤਰ੍ਹਾਂ ਵੜ ਸਕਦੇ ਹੋ?
ਨਹੀਂ ਨਾ, ਵੇਖੋ, ਜਦੋਂ ਜੇ ਪੁੱਤ ਸਾਡੇ ਨੰਬਰ ਸਾਡੇ ਨਹੀਂ, ਸੂਏ ਤਾਂ ਸ਼ੁਰੂ ਕਰ ਲਓ ਵੀ ਜਿੱਥੋਂ ਸੂਏ ਤੋਂ ਸ਼ੁਰੂ ਕਰ।
ਫਿਰ ਆਪਣੇ ਨੰਬਰ ਕਰੋ ਸੂਏ ਤੋਂ ਸ਼ੁਰੂ ਤੇ ਆ ਕੰਧ ਤੱਕ ਆਓ ਤੁਸੀਂ ਮੇਰੇ ਨੰਬਰ ਵਿੱਚ। ਭਾਜੀ, ਮੈਂ ਇੱਕ ਗੱਲ ਆਖਾਂ, ਵੇਖੋ ਵੇਖੋ ਸਰ, ਮੇਰੀ ਇੱਕ ਰਿਕੁਐਸਟ ਹੈਗੀ ਆ। ਆ ਜਿਹੜਾ ਝੋਨਾ ਜਿੰਨਾ ਲੱਗਿਆ, ਇਹ ਸਾਰੇ ਮੇਰੇ ਨੰਬਰ ਨੇ, ਮੈਂ ਲਿਆ ਸਟੇ, ਠੀਕ ਆ। ਤੇ ਜੇ ਕਿਸੇ ਨੇ ਜੱਜ ਸਾਹਿਬ ਦੇ ਵਿਰੋਧਤਾ ਤੇ ਜਾਣਾ ਏ, ਤੇ ਭਾਜੀ ਫਿਰ ਇੱਕ ਇੱਕ ਜਾਣਿਆਂ ਦਾ ਤੁਹਾਡੇ ਮਹਿਕਮੇ ਦਾ ਵੀ ਨਾਂ ਆਊਗਾ ਤੇ ਤੁਹਾਡੇ ਬਰਖਲਾਫ ਵੀ ਕੇਸ ਚੱਲਣਗੇ। ਹੁਣ ਤੁਸੀਂ ਵੇਖ ਲਓ ਕਿ ਤੁਸੀਂ ਰੈਡੀ ਹੈਗੇ ਹੋ ਕਿ ਕੇਸ ਉੱਥੇ ਮੇਰੇ ਨਾਲ ਭੁਗਤਣ ਵਾਸਤੇ।
ਅਸੀਂ ਤੁਹਾਡੇ ਨਾਲ ਪੈਲੀ 'ਚ ਵੜਨਾ ਹੀ ਨਹੀਂਗਾ।
ਠੀਕ ਆ, ਮੈਂ ਤੁਹਾਨੂੰ ਇੱਕੋ ਗੱਲ ਆਖਾਂ ਜੀ, ਮੈਂ ਵੀ ਤੁਹਾਨੂੰ ਜਿਹੜੀ ਸਹੀ ਗੱਲ ਆਖਾਂ ਕਿ ਕੋਈ ਇੱਥੇ ਹੈਗਾ ਹੈ ਕਿ ਜਿਹੜਾ ਹਾਂ ਉੱਥੇ ਕੇਸ ਲੜੂਗਾ?
ਇਹ ਤੁਹਾਡੀ ਪੈਲੀ ਉਹ ਵੜਨਗੇ?
ਮੈਂ ਜੱਜ ਸਾਹਿਬ ਤੇ ਕੌਣ ਵਿਰੋਧਤਾ ਜਾਊਗਾ?
ਨਹੀਂ, ਉਹ ਤਾਂ ਹੀ ਹੋਊਗਾ ਨਾ ਜੇ ਅਸੀਂ ਤੁਹਾਡੀ ਪੈਲੀ ਜਾਵਾਂਗੇ।
ਮੈਂ ਵੀ ਤੁਹਾਨੂੰ ਜਿਹੜੀ ਸਹੀ ਗੱਲ
ਅਸੀਂ ਤੇ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਅਸੀਂ ਤਾਂ ਉਹਨਾਂ ਨੰਬਰਾਂ ਦੀ ਮਿਣਤੀ ਕਰਨੀ ਹੈ।
ਜਿਹੜੀ
ਆਹ ਨੰਬਰ ਵੇਖ ਲਓ ਤੁਸੀਂ ਕਿਹੜੇ ਕਿਹੜੇ ਆ ਇਹਨਾਂ ਦੇ: 748/652, 753/658, 754/659, 754/660। ਇਹਦੇ ਵਿੱਚ ਹੈ ਨਹੀਂ ਕਿ ਸਟੇਜ ਤੇ।
ਭਾਜੀ, ਜਿਹੜੇ ਮੇਰੇ ਨੰਬਰ ਨੇ ਨਾ, ਉਹ ਅਲੱਗ ਨੇ, ਇਹਨਾਂ ਦੇ ਨੰਬਰ ਅਲੱਗ ਨੇ।
ਨਹੀਂ, ਪਰ ਅਸੀਂ ਤੁਹਾਡੇ ਨੰਬਰਾਂ 'ਚ ਜਾਣਾ ਹੀ ਨਹੀਂ ਨਾ।
ਗੱਲ ਖਤਮ।
ਅਸੀਂ ਤੇ ਇਹਨਾਂ ਦੇ ਵੇਖਣੇ ਜੇ ਪੂਰੇ ਹੋਣੇ ਜੇ।
ਤੇ ਫਿਰ ਜੇ ਜਾਣਾ ਨਹੀਂ ਤਾਂ ਫਿਰ ਮੈਨੂੰ ਬੁਲਾਇਆ ਕਿਉਂ ਇੱਥੇ?
ਇਹ ਤੁਹਾਡੀ ਹਵਾ ਦੇ ਨਾਲ ਲੱਗਦੀ ਹੈ ਨਾ, ਵੱਟ ਤੇ ਲੱਗਦੀ ਹੈ ਨਾਲ।
ਨਹੀਂ, ਮੈਨੂੰ ਨਹੀਂ ਇਹ ਜਿਹੜੀ ਉਹ ਹੈਗੀ ਇਹ ਮਨਜ਼ੂਰ। ਮੈਂ ਤੁਹਾਨੂੰ ਸਹੀ ਗੱਲ ਆਖਾਂ, ਮੈਂ ਸਟੇ ਪਾਇਆ, ਮੈਂ ਕੇਸ ਪਾਏ ਨੇ, ਮੈਂ ਚੰਡੀਗੜ੍ਹ ਕੇਸ ਪਾਇਆ ਹੋਇਆ ਏ।
ਤੁਸੀਂ ਵੇਖ ਲਓ ਮਿੰਤੀ ਕਰਕੇ, ਤੁਸੀਂ ਮਿੰਤੀ ਕਰਕੇ ਪਤਾ ਤਾਂ ਲੱਗ ਜੇ ਆਪਾਂ ਨੂੰ।
ਵੇਖੋ ਭਾਜੀ, ਦੋ ਕੇਸ ਚੰਡੀਗੜ੍ਹ ਚੱਲਦੇ ਪਏ ਨੇ, ਦੋ ਮੇਰੇ ਤਰਨਤਾਰਨ ਚੱਲਦੇ ਪਏ ਨੇ। ਪਹਿਲ ਦੇ ਆਧਾਰ ਤੇ ਇਹਨਾਂ ਨੇ ਸ਼ੁਰੂ ਕੰਮ ਕੀਤਾ, ਇਹ ਗਏ ਨੇ, ਮੈਂ ਵੀ ਪਿੱਛੇ ਪਿੱਛੇ ਇਹਨਾਂ ਦੇ ਚਲ ਗਈ ਹਾਂ। ਮੈਨੂੰ ਇਹ ਜਿਹੜੀ ਮਿੰਨਤਾਂ ਮਨਾਈ ਨਹੀਂ ਮਨਜ਼ੂਰ ਹੈਗੀ। ਕੱਲੀ ਔਰਤ ਨੂੰ ਵੇਖ ਕੇ ਸਾਰਿਆਂ ਨੇ ਧੱਕਾ ਕਰਦੇ ਪਏ ਨੇ। ਜੇ ਧੀ ਦਾ ਕੰਮ ਸੀ ਨਾ, ਪੁੱਤ ਦਾ ਕੰਮ ਸੀ, ਪਿਓ ਆ ਜਾਂਦਾ ਤੇ ਧੀ ਆ ਜਾਂਦੀ, ਪਿਓ ਪੁੱਤ ਹੁੰਦੇ।
ਮੈਂ ਪੁੱਤ ਤੇਰੇ ਕੋਲ ਆਇਆ, ਤੂੰ ਉਦੋਂ ਮੈਨੂੰ ਕੀ ਆਖਿਆ ਵੀ ਜਿੱਦਣ ਵੱਲ ਗਏ ਹੋ ਬੇਟੇ, ਜਿੱਦਣ ਨਹੀਂ ਨਹੀਂ ਜਿੱਦਣ ਬੇਟੇ ਜਿੱਦਣ ਗੱਲ
ਭਾਜੀ, ਮੇਰੇ ਕੋਲ ਨਹੀਂ ਤੁਸੀਂ ਆਏ। ਭਾਜੀ, ਮੇਰੇ ਕੋਲ ਨਹੀਂ ਤੁਸੀਂ ਆਏ। ਭਾਜੀ, ਤੁਸੀਂ ਮੇਰੇ ਕੋਲ ਨਹੀਂ ਆਏ। ਭਾਜੀ, ਲੋਕਾਂ ਦਾ ਫੋਨ ਕਰ ਕਰਕੇ ਇਹ ਮੈਨੂੰ ਧਮਕੀਆਂ ਦਵਾਉਂਦੇ ਨੇ।
ਬੇਟੇ ਕੋਈ ਇੱਕ ਫੋਨ ਦੱਸ ਦਿਓ, ਕੋਈ ਇੱਕ ਫੋਨ ਸਾਡਾ ਆਇਆ ਹੋਵੇ, ਪਰਮਾਤਮਾ ਨੂੰ ਜਾਨ ਦੇਣੀ ਆ।
ਅਸੀਂ 6 ਜਾਣੇ ਸਿਰਫ ਘਰ ਤੋਂ ਆਏ ਆ।
ਵਾਹਿਗੁਰੂ ਵੇਖੋ ਵੇਖੋ, ਮੈਂ ਗੁਰੂ ਅਰਜਨ ਦੇਵ ਸਾਹਿਬ ਕਬੂਲ ਕਰਕੇ ਕਹਿੰਦੇ ਆ, ਤੁਸੀਂ ਆ ਸਭ ਝੂਠ ਬੋਲਦੇ ਜੀ, ਬਿਲਕੁਲ ਝੂਠ ਹੈ।
ਮੈਂ ਹੁਣ ਲੋਕਾਂ ਨੂੰ ਕਹਿ ਕਹਿ ਕੇ, ਲੋਕਾਂ ਨੂੰ ਤਰਲੇ ਕਰ ਕਰਕੇ, ਝੂਠ ਨਹੀਂ ਬੋਲਦੇ, ਮੈਂ ਲੋਕਾਂ ਨੂੰ ਤਰਲੇ ਮਾਰ ਮਾਰ ਕੇ ਹੁਣ ਮੈਂ ਇਕੱਠੇ ਕੀਤੇ।
ਤੁਸੀਂ ਸਾਬਤ ਕਰੋ, ਸਾਬਤ ਕਰੋ,
ਇਹਨਾਂ ਨੇ ਤਾਂ ਸਾਰਾ ਵਕਤ ਖਾਣਾ ਇਕੱਠਾ ਕੀਤਾ ਹੋਇਆ ਹੈ।
ਸਾਬਤ ਕਰੋ, ਸਾਬਤ ਕਰੋ ਸਾਨੂੰ ਜਿਹੜਾ ਹੈ ਕਿ ਕਰਮ ਤੋਂ ਕੀਤਾ, ਕੋਈ ਸਾਬਤ ਕਰ ਦਿਓ ਇੱਕ ਗੱਲ ਵੀ।
ਜੇ ਮੈਨੂੰ ਇਹ ਨਹੀਂ ਮਨਜ਼ੂਰ ਹੈਗੀ, ਮੈਂ ਤੁਹਾਨੂੰ ਸਹੀ ਗੱਲ ਆਖਾਂ।
ਭਾਜੀ, ਪਹਿਲਾਂ ਕੰਧ ਤੁਸੀਂ ਕੀਤੀ ਸੀਗੀ ਹਨਾ, ਤੁਹਾਡਾ ਪਹਿਲਾਂ ਤੁਸੀਂ ਕੀਤੀ ਨਾ, ਤੁਸੀਂ ਕਿਉਂ ਨਾ ਮਿੰਤੀ ਕਰਕੇ ਲਿਆ
ਵੇਖੋ ਵੇਖ ਵੀਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਇੱਕ ਮਿੰਟ।
ਨਾਲ ਭਾਜੀ, ਇਹ ਇੱਕੋ ਸਵਾਲ ਤੁਹਾਨੂੰ ਪਾਉਣਾ, ਇੱਕੋ ਸਵਾਲ ਪਾਉਣਾ।
ਉਦੋਂ? ਤੁਸੀਂ ਕਿਉਂ ਨਾ ਮਿੰਤੀ ਕਰਕੇ ਲਿਆ ਨਾ ਜਿੱਦੇ ਥਾਂ ਤੇ ਤੁਸੀਂ ਪੈਲੀ ਵੇਚ ਆ।
ਤੁਸੀਂ 2015 ਦੀ ਵੇਚੀ ਆ ਨਾ ਪੈਲੀ, ਵੇਚੀ ਆ ਨਾ ਪ੍ਰੀਤਮ ਗਾਰਡਨ ਵਾਲਿਆਂ ਨੇ ਵੇਚੀ ਆ ਨਾ?
35 ਸਾਲ ਦੇ ਹੋ ਗਿਆ ਸਾਨੂੰ ਪੈਲੀ ਵੇਚਿਆ ਨੂੰ।
ਕਿੱਲੇ ਦੀ ਕਰਾਈ ਸੀ ਨਾ ਰਜਿਸਟਰੀ? ਤੇ ਫਿਰ ਭਾਜੀ ਉਹਨਾਂ ਤੋਂ ਵੀ ਕਿੱਲੇ ਦੀ ਨਹੀਂ ਕਰਾਈ?
ਕਿੱਲੇ ਦੀ ਨਹੀਂ ਕਰਾਈ ਪੁੱਤ, ਨਹੀਂ ਕਰਾਈ।
ਕਿੰਨੇ ਦੀ ਕਰਾਈ ਆ?
ਆਹ 6 ਕਨਾਲ ਤੇ 15 ਮਰਲੇ ਦੀ ਕਰਾਈ ਹੈ।
ਅੱਛਾ, 6 ਕਨਾਲਾਂ ਦੀ 15 ਤੇ 6 ਦੀ 15 ਦੀ ਵੇਚਤੀ। ਹੋਰ ਹੁਣ ਤੁਹਾਨੂੰ ਮੇਰੇ ਤੋਂ ਕੀ ਚਾਹੀਦਾ ਏ?
ਨਹੀਂ, ਅੱਗੇ ਸਾਡਾ ਜਿਹੜਾ 25 ਮਰਲੇ ਥਾਂ ਸਾਡਾ ਅੱਗੇ ਸੀ ਨਾ, ਉਹਦੇ ਛੱਡਿਆ ਵੀ ਅਸੀਂ ਇਹ ਆਪ ਰੱਖਣਾ।
ਤੇ ਫਿਰ ਜੇ ਭਾਜੀ ਉਹਨਾਂ ਪੂਰੀ ਰਜਿਸਟਰੀ ਕਰਕੇ ਭੇਜ ਦੇ ਇਹ ਨਾ।
ਉਹ ਤਾਂ ਸਾਡਾ ਘਰ ਸੀਗਾ, ਸਾਡੇ ਘਰ ਚ 25 ਮਰਲੇ ਤੇ ਆ ਗਿਆ ਆ, ਸਾਡਾ ਘਰ ਸੀਗਾ, ਘਰ ਨਹੀਂ ਆਇਆ ਤੇ ਫਿਰ ਗੱਲ ਕਰੋ।
ਇੱਥੇ ਭਾਜੀ ਆ ਬੋਰ ਆ, ਆ ਵੇਖੋ ਬੋਰ ਇੱਥੇ ਆ, ਬੋਰ ਆ ਇੱਥੇ ਸਾਹਮਣੇ ਕਨੈਕਸ਼ਨ ਹੈਗਾ, ਪੁਸ਼ਪਾ ਰਾਣੀ ਦੇ ਨਾਂ ਤੇ ਕਨੈਕਸ਼ਨ ਆ।
ਹਾਂ, ਸਾਡਾ ਜੱਦੀ ਸਾਡੀ ਤਾਂ ਜੱਦੀ ਵਾਹੀ ਆ, ਸਾਡਾ ਘਰ ਵਾ।
ਤੁਸੀਂ ਵੇਖੋ ਵੀ ਜਿਹੜੀ ਉਹਨੇ ਜੋਸ਼ੀ ਨੇ ਕੰਧ ਕੀਤੀ, ਉਹਦਾ 10 ਕਰਮਾਂ ਅੰਦਰ ਸੀ ਨਹੀਂ, ਉਦੋਂ ਤੁਸੀਂ ਨਿਸ਼ਾਨ ਲਈ ਜੂਦੇ ਤੁਹਾਡਾ ਉਦੋਂ ਹੀ ਪੂਰਾ ਹੋ ਜਾਣਾ। 10 ਕਰਮਾਂ ਦੇ ਅੰਦਰ ਸੀ, ਇਹ ਤੋਂ ਅੱਗੇ ਹਾਂ ਨਿਸ਼ਾਨ ਦੀ ਕਰਾਈ, ਮਾਤਾ ਤੁਹਾਡੀ ਕੋਲ ਸੀ।
ਭਾਜੀ, ਇੱਕ ਗੱਲ ਮੈਂ ਇੱਕ ਗੱਲ ਆਖਾਂ ਭਾਜੀ, ਮੈਂ ਕਰਾਈ ਆ ਰਜਿਸਟਰੀ, ਮੇਰਾ ਕੋਰਟ ਦਾ ਮਸਲਾ ਹੈਗਾ ਏ।
ਭਾਜੀ, ਸਾਡਾ ਤੁਹਾਡੇ ਨਾਲ ਕੋਈ ਨਿਸ਼ਾਨਦਾਹੀ ਨਹੀਂ ਹੋਈ, ਸਾਡੀ ਜੋਸ਼ੀ ਨਾਲ ਹੁੰਦਾ ਰਿਹਾ ਕੰਮ, ਤੁਹਾਡੇ ਨਾਲ ਕੋਈ ਝਗੜਾ ਨਹੀਂ ਹੈਗਾ।
ਕਿਉਂ ਨਹੀਂ ਹੋਈ?
ਤੁਸੀਂ ਹੁਣ ਆਣ ਕੇ ਪਾਇਆ ਵਾ ਹੈ ਅੱਜ, ਫਿਰ ਉਹ ਕਰਾਈ ਤੇ
ਆਪਾਂ ਕੰਪਿਊਟਰ ਨਾਲ ਨਹੀਂ ਕਰਾਈ, ਭੈਣ ਭੀਰੋ ਕੋਲ ਸੀ ਉਦੋਂ ਕਰਾਈ, ਉਦੋਂ ਉੱਥੋਂ ਤੱਕ ਆਈਆਂ ਨਹੀਂ
ਫਿਰ ਉੱਥੋਂ ਤੱਕ ਕਿਉਂ ਰਹਿ
ਤੇ ਫਿਰ ਭੈਣ ਵੀਰੋ ਤੋਂ ਲਈ, ਫਿਰ
ਹੈ।
ਗਏ, ਪਿੱਛੇ ਕਿਉਂ ਰਹਿ ਗਏ?
ਲਈ ਭੈਣ,
ਉੱਥੇ ਪੂਰੀ ਹੋਣ ਡਈ ਸੀ ਤੇ ਲਈ ਉੱਥੋਂ ਪੂਰੀ ਹੋ ਗਈ।
ਫਿਰ ਉਹ ਫਿਰ ਗਾਂਹ ਕਿਉਂ ਨਾ ਕੀਤੀ ਉਸ ਟਾਈਮ ਤੇ?
ਫਿਰ ਗਾਂਹ ਕਿਉਂ ਨਹੀਂ ਕੀਤੀ ਹੁਣ?
ਉਸ ਟਾਈਮ ਤੇ ਕਿਉਂ ਨਹੀਂ ਕੀਤੀ?
ਪੂਰੀ ਹੋ ਗਈ, ਫਿਰ ਗਾਂਹ ਕਿਉਂ ਨਹੀਂ ਕੀਤੀ?
ਚਲੋ ਵੇਖੋ, ਆਪਾਂ ਵਾਧਾ ਭੇੜ ਨਹੀਂ ਕਰਨਾ।
ਉਹ ਸਾਡਾ
ਤੁਸੀਂ ਵੇਖੋ ਉੱਥੋਂ ਮਿਣ ਕੇ ਵੇਖ ਲਓ ਵੀ ਇੱਥੋਂ ਤੱਕ ਪੂਰਾ ਹੋ ਜਾਂਦਾ ਸਾਡਾ।
ਮੈਨੂੰ ਭਾਜੀ ਇਹ ਨਿਸ਼ਾਨਦੇਹੀ ਨਹੀਂ ਮਨਜ਼ੂਰ ਹੈਗੀ। ਮੈਂ ਇੱਕੋ ਗੱਲ ਸਾਫ਼ ਆਖਾਂ, ਮੈਂ ਕੋਰਟ ਤੋਂ ਲਿਆ ਹੋਇਆ ਹੈ ਕੰਟੈਂਪਟ। ਜੇ ਤੁਸੀਂ ਕਰਨਾ ਕਰੋ। ਵੇਖੋ ਭਾਜੀ, ਮੈਂ ਇੱਕੋ ਗੱਲ ਆਖਾਂ, ਗੱਜ ਵੱਜ ਕੇ ਤੁਹਾਡੇ ਦੋਵਾਂ ਦੇ ਵਿੱਚ ਮੈਂ ਨਾ ਦਊਂਗੀ ਕਿ ਇੱਕ ਇਕੱਲੀ ਔਰਤ ਦਾ ਤੁਸੀਂ ਧੱਕਾ ਕਰਦੇ ਪਏ ਹੋ। 12 ਮੈਂ ਤੋਂ ਰਜਿਸਟਰੀਆਂ ਹੈਗੀਆਂ, ਬਸ ਵਿਰਾਸਤ ਮੇਰੇ ਤੋਂ ਪੈਲੀ ਆਈ ਆ, ਇੱਕ ਨੰਬਰੀ ਮੈਂ ਪੈਲੀ ਕਰਾਈ ਆ।
ਜੋਸ਼ੀ ਉਹਨਾਂ ਦੇ ਖਾਤੇ ਵਿੱਚ ਮੈਂ 1.5 ਕਰੋੜ ਰੁਪਈਆ ਲਾਇਆ, ਮੈਂ ਕਿਹਨੂੰ ਜਾਵਾਂ? ਜੇ ਤਿਆਰ ਹੋਣਾ ਦੋਵੇਂ ਜਾਣੇ ਕੰਟੈਂਪਟ ਕਰਨ ਵਾਸਤੇ, ਆ ਜਾਓ, ਕੋਟੋ ਕੋਟੀ ਹੁੰਨੇ ਆ। ਮੈਨੂੰ ਨਹੀਂ ਇਹ ਨਿਸ਼ਾਨਦਰੀ ਮਨਜ਼ੂਰ।
ਇਹ ਅਸੀਂ ਆਪਾਂ ਪੰਚੀ ਜਗ੍ਹਾ ਦੇ ਇਹਨਾਂ ਦੀ ਰਿਸਪੈਕਟ ਕਰਦੇ ਆ।
ਮੈਨੂੰ ਨਹੀਂ ਪਤਾ, ਫਿਰ ਮੈਨੂੰ ਕਿਉਂ ਬੁਲਾਇਆ ਏ?
ਇਹ ਤੁਹਾਡੀ ਵੱਟ ਲੱਗਦੀ ਨਾਲ।
ਮੈਨੂੰ ਨਹੀਂ ਮਨਜ਼ੂਰ। ਮੇਰੀ ਕੱਲੀ ਦੀ ਨਹੀਂ ਵੱਟ ਲੱਗਦੀ, ਹੋਰ ਕਿਸੇ ਦੀ ਵੀ ਲੱਗਦੀ ਆ। ਉਹਨਾਂ ਨੂੰ ਕਿਉਂ ਨਹੀਂ ਪੁੱਛਿਆ?
ਠੀਕ ਹੈ, ਲਿਖ ਕੇ ਭੇਜ ਦਿਓ।
ਆ ਮੈਨੂੰ ਨਹੀਂ ਮਨਜ਼ੂਰ।
ਠੀਕ ਹੈ ਚੇਅਰਮੈਨ ਸਾਹਿਬ।
ਵੇਖ ਲਓ, ਮੈਂ ਤਾਂ ਨਾ ਇੱਕ ਮਿੱਟੀ ਕਰਕੇ ਵੇਖ ਲਓ, ਹੋ ਸਕਦਾ ਪਛਾਣ ਹੀ ਪੂਰਾ ਹੋ ਜੇ, ਸਾਡੇ ਨੰਬਰ ਪਛਾਣ ਹੀ ਪੂਰੇ ਹੋ ਜਾਣ, ਸਾਨੂੰ ਲੋੜ ਕੀ ਆ?
ਤੇ ਫੇਰ ਇਹਨਾਂ ਵਾਲੇ ਬੰਦੇ ਸੱਦਣ ਦੀ ਕੀ ਲੋੜ ਵਾ?
ਨਹੀਂ ਬੰਦੇ ਨਹੀਂ, ਵੇਖੋ ਅਸੀਂ ਪੂਰੀ।
ਭਾਜੀ, ਅਸੀਂ ਰਜਿਸਟਰੀਆਂ ਲਈਆਂ ਏ, 13 ਰਜਿਸਟਰੀ ਜ਼ਮੀਨ ਲਈਆਂ, ਤੇ ਫਿਰ ਲੈ ਕੇ ਆਓ ਨਾ।
ਸਾਡੇ ਕੋਲ ਵੀ ਰਜਿਸਟਰੀ ਆ ਪੁੱਤ, ਸਾਡੇ ਕੋਲ ਵੀ ਰਜਿਸਟਰੀ ਆ। ਰਜਿਸਟਰੀ ਸਾਡੇ ਕੋਲ ਆ, ਵੇਖ ਨਾਲ ਹੈ, ਵਿਖਾਓ ਕਿੱਥੇ ਆ
ਇੱਕ ਮਿੰਟ ਅਮਨ, ਤੁਸੀਂ ਚੁੱਪ ਕਰੋ। ਮੈਂ ਐਵੇਂ ਇਸ ਤਰ੍ਹਾਂ ਫਿਰ ਇਸ ਤਰ੍ਹਾਂ ਤਾਂ ਹਰ ਕੋਈ ਕਰਦਾ।
ਰਜਿਸਟਰੀ, ਵਿਖਾ ਦਈਏ ਫੇਰ ਠੀਕ ਆ, ਵਿਖਾਓ ਤਾਂ ਸਹੀ। ਨਹੀਂ ਨਹੀਂ, ਤੁਸੀਂ ਇਹਨਾਂ ਦੇ ਨੰਬਰਾਂ ਤੇ ਥੋੜੀ ਵਿਖਾ ਲੈਣੇ, ਤੁਸੀਂ ਆਪਣੇ ਨੰਬਰਾਂ ਦੀ ਵਿਖਾਉਣੇ ਆ। ਨਹੀਂ, ਅਸੀਂ ਰੌਲਾ ਪਾਉਂਦੇ ਨਹੀਂ।
ਭਾਜੀ, ਮੈਨੂੰ ਨਿਸ਼ਾਨਦਰੀ ਨਹੀਂ ਮਨਜ਼ੂਰ ਹੈਗੀ। ਇੱਕ ਮਿੰਟ ਚੁੱਪ।
ਬੈਠੇ ਹਾਂ ਬਸ।
ਮੈਨੂੰ ਨਿਸ਼ਾਨਦਰੀ ਨਹੀਂ ਮਨਜ਼ੂਰ ਹੈਗੀ।
ਨਹੀਂ, ਅਸੀਂ ਕਦੋਂ ਨਹੀਂ ਅਸੀਂ ਕਹਿੰਦੇ ਹੋਵੇ
ਮੈਂ ਇੱਕੋ ਗੱਲ ਸਾਫ਼ ਆਖਾਂ,
ਹੋ ਜਾਵੇ ਵੀਰ ਦੀ ਗੱਲ ਹੋਈ ਚੰਗੀ।
ਮੈਂ ਤਾਂ ਸਟੇ ਹੈਗਾ ਏ ਜੱਜ ਸਾਹਿਬ ਦਾ।
ਉਹ ਨਹੀਂ, ਅਸੀਂ ਕਦੋਂ ਆਨੇ, ਅਸੀਂ ਤੇ ਗੱਲ ਹੀ ਨਹੀਂ ਕਰਦੇ, ਅਸੀਂ ਤੇ ਵੇਖ ਨਹੀਂ ਇਹ ਤਮਾਸ਼ਾ ਕਿਉਂ ਲਾਉਣਾ, ਅਸੀਂ ਰੌਲਾ ਚਾਹੁੰਦੇ ਨਹੀਂ, ਅਸੀਂ ਡਰਦੇ
ਦੂਜੇ ਕੁ ਦਿਨ ਹੱਥ ਉਹ ਕਰਨ ਲੱਗ ਪੈਂਦਾ ਫੋਨ।
ਅਸੀਂ ਇਹਨਾਂ ਤੋਂ ਡਰਦੇ ਆ, ਹੱਕ ਲੈਣਾ।
ਚੱਲ ਭਾਜੀ, ਇੱਕ ਗੱਲ ਹੈਗੀ, ਮੇਰੇ ਟੱਬਰ ਦਾ ਕੋਈ ਅਭੀ ਨਬੀ ਹੋਇਆ ਨਾ, ਤੂੰ ਹੀ ਤੇ ਡਾਕਟਰ ਸੋਹ ਤੇ ਵਿੱਚ ਕੋਮਲਪ੍ਰੀਤ ਜ਼ਿੰਮੇਵਾਰ ਹੋਗੇ।
ਵੇਖੋ, ਜੇ ਮੇਰਾ ਆਇਆ ਨਾ ਤੇ ਉਹ ਮੈਂ ਵੀ ਲਿਖ ਕੇ ਦਿੱਤੇ ਆ।
ਤੇ ਚੱਲ ਕੋਈ ਗੱਲ ਨਹੀਂ, ਅਸੀਂ ਰੱਬ ਦੇ ਅੱਗੇ ਹੈਗੇ।
ਮੇਰਾ ਕੁਛ ਵੀ ਹੋਇਆ ਨਾ ਤੇ ਉਹ ਲਿਖ ਕੇ ਦਿੱਤੇ। ਅਸੀਂ ਵੀ ਰੱਬ ਨੂੰ ਮੈਂ ਯਾਦ ਕਰਕੇ ਨਾ, ਉਹ ਪਹਿਲਾ ਨਾਂ ਤੁਹਾਡਾ ਹੋਣਾ ਕਿ ਮੈਨੂੰ ਜੋ ਕੁਝ ਕਰਾਉਣਾ ਹੈ ਤੁਸੀਂ ਹੋਗੇ।
ਠੀਕ ਆ, ਵਧੀਆ ਗੱਲ ਆ।
ਮੈਂ ਵੀ ਲਿਖ ਕੇ ਦੇਤਾ।
ਲਿਖ ਕੇ
ਕੋਈ ਨਹੀਂ, ਨਹੀਂ, ਇਹ ਜਿਹੜੀ ਗੱਲ ਕਰਦੀ ਹੈ ਕਿਆ ਜਵਾਬ ਤੇ ਦੇਣਾ ਪਊਗਾ ਸਾਨੂੰ। ਇਹ ਹਰ ਗੱਲ ਉਹ ਜ਼ਮੀਨ ਵਾ, ਬੰਦੇ ਨੂੰ ਥੋੜਾ ਸਿਆਣੇ ਗੱਲ ਕਰੀ ਦੀ ਆ।
ਸਿਆਣੇ ਗੱਲ ਕਰੀ ਦੇ, ਤਾਂ ਹੀ ਉਹਨੇ ਮੈਨੂੰ ਕੁੱਟਿਆ ਹੱਥ ਹੈਗਾ। 8 ਮਹੀਨਿਆਂ ਦਾ ਮੇਰਾ ਜਵਾਕ ਹੈ, ਜਿੱਥੇ ਮਰਜ਼ੀ ਮੈਨੂੰ ਕੋਈ ਫਿਰਦੇ ਹੋ।
ਤੁਸੀਂ ਕੋਈ ਤਾਂ ਕਿੱਥੇ ਫਿਰਦੇ ਆ?
ਕਿਉਂ ਨਹੀਂ ਕੋਈ ਫਿਰਦੇ?
ਤੁਸੀਂ ਜੋ ਸਾਡਾ ਕਬਜ਼ਾ ਕਰ ਲਿਆ, ਤੁਸੀਂ ਜਦੋਂ ਗੱਲ ਕਰਦਾ ਨਾ, ਉਹ ਦਿਨਾਂ ਦੇ ਜਿਸ ਵੇਲੇ ਤੁਸੀਂ ਮਿੱਟੀ ਕਰਾ ਲੋਗੇ ਨਾ।
ਅਸੀਂ ਕਬਜ਼ਾ ਨਹੀਂ ਕੀਤਾ।
ਅਸੀਂ ਰੱਖ ਲਿਆ।
ਕੰਟੈਂਪਟ ਆਫ ਕੋਰਟ ਹੋਊ, ਤੁਹਾਡੀ ਦੋਵਾਂ ਦੀ ਨੌਕਰੀਆਂ ਦੇ ਬਰਖਲਾਫ ਮੈਂ ਚੱਲੂ ਫਿਰ। ਵੇਖ ਲਓ ਹੁਣ ਤੁਸੀਂ, ਤੁਹਾਨੂੰ ਮਨਜ਼ੂਰ ਹੈਗਾ ਨਹੀਂ ਹੈਗਾ। ਦੇਤਾ ਮੈਂ।
ਕੀ ਨਾਂ ਸਰ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਸਰ, ਪੈਲੀ ਦੀ ਮਿਣਤੀ ਕਰਵਾ ਰਹੇ ਸੀ, ਕੀ ਮਸਲਾ ਸਾਰਾ?
ਹਾਂਜੀ, ਪੈਲੀ ਦੀ ਮਿਣਤੀ ਇਸ ਤਰ੍ਹਾਂ ਜੀ ਕਿ ਮੈਂ ਤੇ ਮੇਰਾ ਸਾਂਢੂ ਨੇ, ਉਹਦਾ ਨਾਂ ਕਰਮਵੀਰ ਆ, ਮੇਰਾ ਨਾਂ ਕੁਲਦੀਪ ਸਿੰਘ ਆ। ਅਸੀਂ ਆਪਣੀਆਂ ਪਤਨੀਆਂ ਦੇ ਨਾਂ ਇਹ ਥਾਂ ਲਿਆ 1 ਏਕੜ। ਇਹਦੀ ਜਿਹੜੀ ਮਿਣਤੀ ਆ ਉਹ 16.5 ਕਰਮ ਚੜਾਈ ਸੀ ਤੇ 96 ਕਰਮ ਲਵਾਈ। ਉਹਦੇ ਵਿੱਚੋਂ ਅਸੀਂ 6 ਕਨਾਲ ਤੇ 15 ਮਰਲੇ ਥਾਂ ਅਸੀਂ ਪ੍ਰੀਤਮ ਗਾਰਡਨ ਵਾਲਿਆਂ ਨੂੰ ਵੇਚ ਦਿੱਤਾ। ਬਾਕੀ ਅਸੀਂ ਜਿਹੜਾ 25 ਮਰਲੇ ਅਸੀਂ ਥਾਂ ਰੱਖ ਲਿਆ ਵੀ ਇੱਥੇ ਕੁਛ ਨਾ ਕੁਛ ਬਣਾਵਾਂਗੇ, ਉਹ ਥਾਂ ਪਿਆ ਵਾ ਸਾਡੇ ਕਬਜ਼ੇ 'ਚ ਆ। ਅਸੀਂ ਉਹਨੂੰ ਕਹਿੰਦੇ ਆ ਜਿਹੜੀ ਮੈਡਮ ਗੁਰਸ਼ਰਨ ਕੌਰ ਸਰਪੰਚ ਬਣੀ ਹੁਣ, ਇਹ ਸਰਪੰਚੀ ਦੀ ਆੜ ਦੇ ਵਿੱਚ ਸਾਡਾ ਥਾਂ ਜਿਹੜਾ ਉਹਨੂੰ ਵਰਗਲਾਉਣਾ ਚਾਹੁੰਦੀ ਆ, ਉਹਨੂੰ ਆਪਣੇ ਵਿੱਚ ਮਿਲਾਉਣਾ ਚਾਹੁੰਦੀ ਆ ਵੀ ਇਹ ਮੇਰਾ, ਜਦੋਂ ਕਿ ਥਾਂ ਸਾਡਾ।
ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਆ ਵੀ ਉਹ ਚੇਅਰਮੈਨੀ ਦੇ ਆੜ ਦੇ ਵਿੱਚ ਵਰਗਲਾ ਰਹੇ ਨੇ।
ਦੇਖੋ ਜੀ, ਇਹ ਪਰਮਾਤਮਾ ਨੂੰ ਯਾਦ ਕਰਕੇ ਅਸੀਂ ਆਨੇ ਆ। ਅਸੀਂ ਇਹੋ ਜਿਹੇ ਕੋਈ ਬੇਈਮਾਨ ਬੰਦੇ ਨਹੀਂ, ਕੋਈ ਇਹੋ ਜਿਹੇ ਨਹੀਂ, ਸਾਡੇ ਤੇ ਕੋਈ ਇਹੋ ਜਿਹਾ ਇਲਜ਼ਾਮ ਅੱਜ ਤੱਕ ਨਾ ਹੈਗਾ, ਨਾ ਹੀ ਕਰਨਾ। ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਅਸੀਂ। ਇਹ ਆਨੇ ਆ ਜੇ ਸਾਡਾ ਹੈਗਾ ਤਾਂ ਸਾਨੂੰ ਪੂਰਾ ਸਾਡਾ ਹੋਵੇ, ਜੇ ਸਾਡਾ ਨਹੀਂ ਤੇ ਬੇਸ਼ੱਕ ਦੀ ਸਾਡੇ ਵਿੱਚੋਂ ਲਿਆ ਜਾਵੇ।
ਫਿਰ ਅੱਜ ਮਿਣਤੀ ਹੋਈ ਸਰ?
ਮਿੰਤੀ ਉਹਨਾਂ ਜਬ ਦੋ ਵਾਰਾਂ ਉਹਨਾਂ, ਪਹਿਲੀ ਵਾਰ ਉਹਨਾਂ ਆਖਤਾ ਵੀ ਅਸੀਂ ਘਰ ਨਹੀਂ ਹੈਗੇ, ਦੂਜੀ ਵਾਰ ਆਖਤਾ ਵੀ ਮੈਂ ਮਿੰਤੀ ਨਹੀਂ ਹੋਣ ਦੇਣੀ, ਭਾਵੇਂ ਕੁਝ ਵੀ ਹੋਵੇ, ਇਹ ਥਾਂ ਮੈਂ ਗਾਂਹ ਮਿੰਤੀ ਨਹੀਂ ਕਰਨ ਦੇਣੀ।
ਉਹ ਕੋਈ ਕਹਿ ਰਿਹਾ ਕੋਰਟ ਦਾ ਸਟੇ ਵੀ ਸਰ।
ਉਹ ਜਿਹੜਾ ਸਟੇ ਆ ਉਹਦੇ ਕੋਲ ਆਪਣੀਆਂ ਪੈਲੀਆਂ ਦਾ ਸਟੇ ਆ, ਸਾਡੇ ਨੰਬਰਾਂ ਦੇ ਵਿੱਚ ਉਹਦੇ ਕੋਲ ਕੋਈ ਸਟੇ ਨਹੀਂ ਗਾ।
ਤੇ ਸਰ, ਅਗਲੀ ਕਾਰਵਾਈ ਕੀ ਕਦੋਂ ਤੱਕ ਪਾਈ ਗਈ ਕਮੇਟੀ ਦੀ?
ਅਸੀਂ ਤੇ ਵੇਖੋ ਜੀ ਉਹਨਾਂ ਕਨਗੋ ਸਾਹਿਬ ਨੂੰ ਆਖਿਆ ਵੀ ਕਾਨੂੰਨ ਦੇ ਮੁਤਾਬਕ ਜੋ ਕਾਰਵਾਈ ਬਣਦੀ ਆ ਉਸ ਹਿਸਾਬ ਦੇ ਨਾਲ ਅਗਲੀ ਕਾਰਵਾਈ ਕਰਕੇ ਤੇ ਸਾਨੂੰ ਇਨਸਾਫ ਦਵਾਇਆ। 87 ਦੀ ਰਜਿਸਟਰੀ ਹੋਈ ਹੈ।